ਸਤਿ ਸ਼੍ਰੀ ਅਕਾਲ ਜੀ, ਕਲਗੀਧਰ ਐਗਰੋ ਇੰਡਸਟਰੀ, ਪਿੰਡ Tarkhan Wala ਜੀ। ਕਿਸਾਨ ਵੀਰੋ, ਪਟਲਰ ਆ, ਇਹਦੇ ਬਾਰੇ ਤੁਹਾਨੂੰ ਜਾਣਕਾਰੀ ਦਿੰਦੇ ਹੈਗੇ ਆ। 2.5 ਇੰਚੀ ਸੀ ਕਲਾਸ ਪਾਈਪ ਲੱਗੀ ਹੈ ਜੀ, 2 ਇੰਚੀ 500 ਟਾਈਨ ਲੱਗੀ ਹੈਗੀ ਹੈ, 10 ਹਲ ਹੈ ਇਹਦੇ ਵਿੱਚ, 10 ਫੁੱਟਾ ਪਟਲਰ ਹੈ ਜੀ ਇਹ। ਹੈਵੀ ਡਿਊਟੀ ਲਿਫਟ ਹੈ ਜੀ ਇਹ। ਰੀਲ ਨੂੰ 5-6 ਪੱਤੀਆਂ ਪਾਈਆਂ ਹੋਈਆਂ ਜੀ। ਹੱਬ ਹੈ ਜੀ ਹੈਵੀ ਡਿਊਟੀ। ਪਟਲਰ ਬਣਵਾਉਣ ਲਈ ਤੁਸੀਂ ਸਾਡੇ ਨਾਲ ਸੰਪਰਕ ਕਰ ਸਕਦੇ ਹੋ ਜੀ। ਪਿੱਛੇ ਪਾਈਪ ਹੈ ਜੀ ਆ, ਪਾਈਪ ਦੇ ਨਾਲ ਪੱਤਰਾ ਲਾਇਆ ਹੋਇਆ ਹੈਗਾ 4 ਇੰਚੀ 150 ਦਾ। ਹੁੱਕ ਦਿੱਤੀ ਗਈ ਹੈ ਜੀ, ਜੇ ਕੋਈ ਮਗਰ ਕੋਈ ਰੇਹੜੀ ਵਗੈਰਾ ਪਾ ਕੇ ਲਿਜਾਣੀ ਹੈ। ਇਹ ਲੌਕ ਹੈਗਾ, ਜੇ ਤੁਸੀਂ ਕੋਈ ਥੋੜ੍ਹਾ ਮਿੱਟੀ ਨੂੰ ਉੱਚੀ ਦੌੜੀ ਹੈ ਉਹਨੂੰ ਖੁਰਚਣਾ ਹੈਗਾ, ਲੌਕ ਲਾ ਕੇ ਖੁਰਚੀ ਜਾਊਗੀ। ਸਾਡੇ ਨਾਲ ਸੰਪਰਕ ਕਰ ਸਕਦੇ ਹੋ ਜੀ, ਡਿਸਕ੍ਰਿਪਸ਼ਨ 'ਚ ਵੀ ਸਾਡੇ ਨੰਬਰ ਹੈਗੇ ਆ ਪਟਲਰ ਬਣਾਉਣ ਲਈ। ਖੇਤੀਬਾੜੀ ਦੇ ਸਾਰੇ ਸੰਦ ਬਣਾਏ ਜਾਂਦੇ ਆ ਜੀ। ਕੋਈ ਵੀ ਸੰਦ ਬਣਾਉਣ ਲਈ ਤੁਸੀਂ ਸਾਡੇ ਨਾਲ ਸੰਪਰਕ ਕਰ ਸਕਦੇ ਹੈਗੇ ਆ। ਧੰਨਵਾਦ ਜੀ।